ਜਿਹੜਾ ਇਹ ਨਵਾਂ GST 2.0 ਲਾਗੂ ਹੋਇਆ ਹੈ, ਹੁਣ ਆਪਣੇ ਦੇਸ਼ ਦੇ ਪ੍ਰਧਾਨ ਮੰਤਰੀ ਜੀ ਨੇ ਕੀਤਾ ਹੈ, ਉਹਦੇ ਲਈ ਤੁਸੀਂ ਕੀ ਕਹਿਣਾ ਚਾਹੋਗੇ?
ਜਦੋਂ ਦਾ ਇਹ 5% ਹੋਇਆ, ਪੂਰੀ ਇੰਡਸਟਰੀ ਦੇ ਵਿੱਚ ਬਹੁਤ ਖੁਸ਼ੀ ਦੀ ਲਹਿਰ ਹੈ ਔਰ ਸਾਡੇ ਜਿਹੜੇ ਸਾਈਕਲ ਮੈਨੂਫੈਕਚਰਰ ਨੇ, ਡੀਲਰਸ ਨੇ, they are all very happy. ਦੇਖੋ ਜੀ, ਇਹ ਸਾਡੀ ਨਾ ਪਿਛਲੇ 5 ਸਾਲ ਤੋਂ ਸਾਡੀ ਡਿਮਾਂਡ ਸੀ ਗਵਰਨਮੈਂਟ ਨਾਲ ਵੀ ਸਾਈਕਲ ਦੇ ਉੱਤੇ GST 5% ਕੀਤਾ ਜਾਏ, ਕਿਉਂਕਿ ਇਲੈਕਟ੍ਰਿਕ ਸਾਈਕਲ ਦੇ ਉੱਤੇ 5% ਹੈ ਔਰ ਨਾਰਮਲ ਸਾਈਕਲ ਤੇ 12% ਸੀ। ਔਰ ਇਹਦਾ ਨੁਕਸਾਨ ਕੀ ਹੋ ਰਿਹਾ ਸੀ ਵੀ ਇਹਦੇ 'ਚ GST ਦੀ ਚੋਰੀ ਬਹੁਤ ਹੋ ਰਹੀ ਸੀ, ਕਿਉਂਕਿ ਜਿਹੜੇ ਚੋਰੀ ਕਰ ਰਹੇ ਨੇ, ਇੱਕ ਤਾਂ ਉਹ ਅੰਡਰ ਇਨਵਾਇਸ ਤਾਂ ਕਰ ਹੀ ਰਹੇ ਨੇ ਔਰ ਲੇਕਿਨ ਉਹ ਕਈ ਕਿਸਮ ਦੇ ਹੋਰ ਕੰਮ ਕਰ ਰਹੇ ਸੀ ਵੀ ਇੱਕ ਈ-ਵੇ ਬਿੱਲ ਬਣਾ ਕੇ ਦੋ ਦੋ ਤਿੰਨ ਤਿੰਨ ਚੱਕਰ ਲਗਾ ਦਿੰਦੇ ਸੀ, ਜਿਹਦੇ GST zero ਹੀ ਹੋ ਜਾਂਦਾ ਸੀ। ਕਾਫੀ ਇੰਡਸਟਰੀ ਦੀ ਡਿਮਾਂਡ ਸੀ ਔਰ ਈਵਨ ਲੋਕਾਂ ਦੀ ਡਿਮਾਂਡ ਸੀ ਵੀ ਸਾਈਕਲ ਦੇ ਉੱਤੇ 5% ਕੀਤਾ ਜਾਏ, ਕਿਉਂਕਿ ਇਲੈਕਟ੍ਰਿਕ ਸਾਈਕਲ ਤੇ ਵੀ 5% ਹੈ ਔਰ ਐਨਵਾਇਰਮੈਂਟ ਫ੍ਰੈਂਡਲੀ ਹੈ, ਨਾ ਇਹ ਪੈਟਰੋਲ ਮੰਗਦੀ ਹੈ, ਨਾ ਇਹ ਪੋਲੂਸ਼ਨ ਕਰਦੀ ਹੈ। ਬਹੁਤ ਹੀ ਸ਼ੁਕਰਗੁਜ਼ਾਰ ਹਾਂ ਅਸੀਂ ਮੋਦੀ ਜੀ ਦਾ ਔਰ ਫਾਈਨਾਂਸ ਮਿਨਿਸਟਰ ਦਾ ਵੀ ਇਹਨਾਂ ਨੇ ਸਾਈਕਲ ਦੇ ਉੱਤੇ ਜਿਹੜਾ 5% ਦੀ ਸਾਡੀ ਲੌਂਗ ਸਟੈਂਡਿੰਗ ਡਿਮਾਂਡ ਸੀਗੀ, ਉਹ ਮੰਨੀ ਹੈ।
ਤੇ ਜਿਹੜਾ ਇਹ ਸਲੈਬ ਦਾ ਡਿਫਰੈਂਸ ਆਇਆ ਸਰ, ਜਿਹੜਾ ਪਹਿਲੇ 12% ਸੀਗਾ, ਹੁਣ ਇਹ 5% ਦੇ ਅੰਦਰ ਆ ਗਿਆ ਹੈ, ਤੇ ਕੰਜ਼ਿਊਮਰ ਲਈ ਹੁਣ ਜਿਹੜਾ ਹੈ ਉਹ ਡਿਸਕਾਊਂਟਡ ਰੇਟ ਤੇ ਸਾਈਕਲਸ ਮਿਲੂਗੀ?
ਬਿਲਕੁਲ, 22 ਤਰੀਕ ਤੋਂ ਹੀ, ਕੱਲ ਤੋਂ ਹੀ ਮਿਲਣਾ ਸ਼ੁਰੂ ਹੋ ਗਿਆ। ਅਸੀਂ ਤਾਂ ਕੋਈ 20 22,000 ਸਾਈਕਲ 22 ਤਰੀਕ ਸਵੇਰੇ ਡਿਸਪੈਚ ਕੀਤੀ ਹੈ, ਇਸੇ ਕਰਕੇ ਵੀ ਤਾਂ ਕਿ ਕੰਜ਼ਿਊਮਰ ਨੂੰ ਉਹਦਾ ਬੈਨੀਫਿਟ ਮਿਲੇ, ਸਾਡੇ ਡੀਲਰਸ ਨੂੰ ਬੈਨੀਫਿਟ ਮਿਲੇ। ਸਾਈਕਲ ਕਮਿਊਨਿਟੀ ਦੇ ਵਿੱਚ, ਸਾਡੇ ਡੀਲਰਸ ਦੇ ਵਿੱਚ ਵੀ ਬਹੁਤ ਇਹਦਾ ਉਤਸ਼ਾਹ ਹੈਗਾ ਵੀ ਹੁਣ ਸਾਈਕਲ ਦੀ ਸੇਲ ਵਧੇਗੀ ਔਰ ਜਿਹੜੇ ਕੰਜ਼ਿਊਮਰ ਹੈ ਉਹ ਵੀ ਖੁਸ਼ ਹੋਣਗੇ।
ਸਰ, ਜੇਕਰ ਗੱਲ ਕੀਤੀ ਜਾਵੇ 12% ਤੋਂ 5% ਕੰਜ਼ਿਊਮਰ ਬਾਰੇ ਗੱਲ ਕਰੇ ਤੇ ਆਪਾਂ 7% ਕੰਜ਼ਿਊਮਰਸ ਨੂੰ ਰਿਲੀਜ਼ ਕੀਤਾ ਹੈ ਉਹ ਬੈਨੀਫਿਟ ਪੂਰਾ?
ਬਿਲਕੁਲ ਕਰਤਾ ਜੀ, we have done on the very first day. ਫਿਲਹਾਲ 7% ਪੂਰਾ ਰਿਲੀਜ਼ ਹੋਇਆ। ਜੇ ਕੰਪੋਨੈਂਟ ਦੇ ਵਿੱਚ ਥੋੜੀ ਬਹੁਤ ਕੋਈ ਬਦਲਾਵ ਆਏਗਾ, ਅਸੀਂ ਉਹਨੂੰ ਖੁਦ ਅਬਜ਼ੌਰਬ ਕਰਾਂਗੇ। ਅਸੀਂ ਕੰਜ਼ਿਊਮਰ ਨੂੰ 7% ਦਾ ਬੈਨੀਫਿਟ ਅਲਾਉ ਕਰਤਾ ਹੈਗਾ 22 ਤਰੀਕ ਤੋਂ ਔਰ ਉਹ ਚੱਲਦਾ ਰਹੇਗਾ।
ਤੇ ਜੇਕਰ ਗੱਲ ਕਰੀਏ, ਇੱਕ ਸਾਈਕਲ ਪਹਿਲੇ ਇਸ ਪੂਰੇ GST 2.0 ਤੋਂ ਕਿੰਨੀ ਦੀ ਹੁੰਦੀ ਸੀ, ਹੁਣ ਡਿਸਕਾਊਂਟ ਤੋਂ ਬਾਅਦ ਕਿੰਨੀ ਕੰਜ਼ਿਊਮਰਸ ਨੂੰ ਪਏਗੀ ਉਹ ਸਾਈਕਲ?
ਦੇਖੋ, ਜਿਹੜੀ ਬੱਚਿਆਂ ਦੀ ਸਾਈਕਲ ਆ, ਉਹ ਤੇ 200 ਰੁਪਏ, 200 ਰੁਪਏ ਤੱਕ ਉਹਨਾਂ ਨੂੰ ਬੈਨੀਫਿਟ ਹੋਏਗਾ। ਜਿਹੜੀ ਵੱਡੀ ਸਾਈਕਲ ਹੈਗੀ ਹੈ, ਆਪਣੀ ਗੇਅਰ ਵਾਲੀ ਜਾਂ ਅੱਛੀ ਮਹਿੰਗੀ ਮਹਿੰਗੀ ਲਗਜ਼ਰੀ ਬਾਈਸਾਈਕਲ, ਉਹਦੇ ਵਿੱਚ 700 800 ਰੁਪਏ ਤੱਕ ਬੈਨੀਫਿਟ ਮਿਲੇਗਾ।
ਮੇਜਰ ਬੈਨੀਫਿਟ ਪਏਗਾ। ਤੇ ਅੱਜ ਦੇ ਟਾਈਮ ਤੇ ਜੇਕਰ ਗੱਲ ਕਰੀਏ ਤੇ ਆਪਣੀ ਕੰਪਨੀ ਇਸ ਸਮੇਂ ਕਿੰਨੇ ਪ੍ਰੋਡਕਟਸ ਬਣਾ ਰਹੀ ਹੈ, ਇਨ ਟਰਮਸ ਆਫ ਸਾਈਕਲਸ ਦੀ ਗੱਲ ਕਰੀਏ ਤਾਂ?
ਅਸੀਂ 200 ਤੋਂ ਉੱਪਰ ਡਿਫਰੈਂਟ ਮਾਡਲਸ ਬਣਾ ਰਹੇ ਹਾਂ ਔਰ ਅਸੀਂ 10,000 ਪਲੱਸ ਸਾਈਕਲ ਬਣਾ ਰਹੇ ਹਾਂ ਔਰ ਉਹਦੇ ਚੋਂ ਅਸੀਂ ਇਸ ਵੇਲੇ 1000 ਪਲੱਸ ਸਾਈਕਲ ਐਕਸਪੋਰਟ ਵੀ ਕਰ ਰਹੇ ਹਾਂ ਔਰ ਅਸੀਂ ਯੂਰਪ ਔਰ ਅਮਰੀਕਾ ਵੀ ਐਕਸਪੋਰਟ ਕਰ ਰਹੇ ਹਾਂ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ the city headlines ਔਰ ਮੈਂ ਹਾਂ ਨਵਨੀਤ ਕੌਰ।
ਜਦ ਗੱਲ ਕਰ ਰਹੇ ਹਾਂ GST 2.0, ਜੋ ਕਿ ਹਾਲ ਹੀ 22 ਸਪਟੈਂਬਰ ਦੇ ਉੱਤੇ ਲਾਗੂ ਹੋਇਆ ਹੈ। ਨਰਿੰਦਰ ਮੋਦੀ ਜੀ, ਜੋ ਸਾਡੇ ਪ੍ਰਧਾਨ ਮੰਤਰੀ ਨੇ, ਉਹਨਾਂ ਨੇ GST 2.0 Diwali ਦੇ ਤੌਰ ਤੇ ਲੋਕਾਂ ਦੇ ਲਈ ਇੱਕ ਬੰਪਰ ਗਿਫਟ ਦਿੱਤਾ ਹੈ। ਗੱਲ ਕਰਾਂਗੇ ਸਾਈਕਲਸ ਇੰਡਸਟਰੀ ਦੇ ਬਾਰੇ ਚ, ਤੇ ਸਾਈਕਲ ਇੰਡਸਟਰੀ ਦਾ ਅਗਰ ਕੋਈ ਨਾਮ ਆਉਂਦਾ ਹੈ ਤਾਂ ਸਭ ਤੋਂ ਪਹਿਲੇ ਗੱਲ ਕਰਾਂਗੇ ਓਂਕਾਰ ਸਿੰਘ ਪਾਹਵਾ ਜੀ ਦੇ ਨਾਲ ਔਰ ਪੁੱਛਾਂਗੇ ਕਿ ਜਿਹੜਾ ਇਹ ਨਵਾਂ GST 2.0 ਲਾਗੂ ਹੋਇਆ ਹੈ, ਉਹ ਕਿੰਨਾ ਬੈਨੀਫੀਸ਼ੀਅਲ ਹੈ ਮੈਨੂਫੈਕਚਰਰ ਲਈ ਐਂਡ ਤੁਹਾਡੇ ਕੰਜ਼ਿਊਮਰਸ ਦੇ ਲਈ। ਬਹੁਤ ਬਹੁਤ ਸਵਾਗਤ ਹੈ ਸਰ ਤੁਹਾਡਾ ਸਾਡੇ ਚੈਨਲ the city headlines ਤੇ।
Thank you ਜੀ।
ਜਿਹੜਾ ਇਹ ਨਵਾਂ GST 2.0 ਲਾਗੂ ਹੋਇਆ ਹੈ, ਹੁਣ ਆਪਣੇ ਦੇਸ਼ ਦੇ ਪ੍ਰਧਾਨ ਮੰਤਰੀ ਜੀ ਨੇ ਕੀਤਾ ਹੈ, ਉਹਦੇ ਲਈ ਤੁਸੀਂ ਕੀ ਕਹਿਣਾ ਚਾਹੋਗੇ?
ਦੇਖੋ ਜੀ, ਇਹ ਸਾਡੀ ਨਾ ਪਿਛਲੇ 5 ਸਾਲ ਤੋਂ ਸਾਡੀ ਡਿਮਾਂਡ ਸੀ ਗਵਰਨਮੈਂਟ ਨਾਲ ਵੀ ਸਾਈਕਲ ਦੇ ਉੱਤੇ GST 5% ਕੀਤਾ ਜਾਏ, ਕਿਉਂਕਿ ਇਲੈਕਟ੍ਰਿਕ ਸਾਈਕਲ ਦੇ ਉੱਤੇ 5% ਹੈ ਔਰ ਨਾਰਮਲ ਸਾਈਕਲ ਤੇ 12% ਸੀ।
12%।
ਔਰ ਇਹਦਾ ਨੁਕਸਾਨ ਕੀ ਹੋ ਰਿਹਾ ਸੀ ਵੀ ਇਹਦੇ 'ਚ GST ਦੀ ਚੋਰੀ ਬਹੁਤ ਹੋ ਰਹੀ ਸੀ। ਕਾਫੀ ਲੋਕ ਜਿਹੜੇ ਹੈ ਵੀ ਸਮਾਲ ਸਕੇਲ ਦੇ ਵਿੱਚ ਜਾਂ ਜਿਹੜੇ ਲੋਕ GST ਦੇ ਅੰਡਰ ਇਨਵਾਇਸ ਕਰਦੇ ਸੀ ਜਾਂ ਬਿਨਾਂ ਬਿੱਲ ਤੋਂ ਭੇਜਦੇ ਸੀ, ਉਹਨਾਂ ਦੀ ਬਹੁਤ ਗਰੋਥ ਹੋ ਰਹੀ ਸੀਗੀ। ਲੋ ਕੁਆਲਿਟੀ ਦੀ ਸਾਈਕਲ ਕੰਜ਼ਿਊਮਰ ਕੋਲ ਜਾ ਰਹੀ ਸੀ। ਔਰ ਸਾਡੀ ਪਿਛਲੇ 5 ਸਾਲ ਤੋਂ ਰੈਗੂਲਰ ਡਿਮਾਂਡ ਸੀ ਗਵਰਨਮੈਂਟ ਨਾਲ ਵੀ ਤੁਸੀਂ ਜੇ GST 5% ਕਰੋਗੇ ਤੇ ਇੱਕ ਤਾਂ ਚੋਰੀ ਬੰਦ ਹੋਏਗੀ ਔਰ ਅੱਛੀ ਕੁਆਲਿਟੀ ਦਾ ਸਾਈਕਲ ਲੋਕਾਂ ਨੂੰ ਮਿਲੇਗਾ ਔਰ ਦੂਸਰਾ GST ਦੀ ਕਲੈਕਸ਼ਨ 'ਚ ਗਰੋਥ ਹੋਏਗੀ, ਕਿਉਂਕਿ ਜਿਹੜੇ ਚੋਰੀ ਕਰ ਰਹੇ ਨੇ, ਇੱਕ ਤਾਂ ਉਹ ਅੰਡਰ ਇਨਵਾਇਸ ਤਾਂ ਕਰ ਹੀ ਰਹੇ ਨੇ ਔਰ ਲੇਕਿਨ ਉਹ ਕਈ ਕਿਸਮ ਦੇ ਹੋਰ ਕੰਮ ਕਰ ਰਹੇ ਸੀ ਵੀ ਇੱਕ ਈ ਵੇ ਬਿੱਲ ਬਣਾ ਕੇ ਦੋ ਦੋ ਤਿੰਨ ਤਿੰਨ ਚੱਕਰ ਲਗਾ ਦਿੰਦੇ ਸੀ, ਜਿਹਦੇ GST zero ਹੀ ਹੋ ਜਾਂਦਾ ਸੀ। ਕਾਫੀ ਇੰਡਸਟਰੀ ਦੀ ਡਿਮਾਂਡ ਸੀ ਔਰ ਈਵਨ ਲੋਕਾਂ ਦੀ ਡਿਮਾਂਡ ਸੀ ਵੀ ਸਾਈਕਲ ਦੇ ਉੱਤੇ 5% ਕੀਤਾ ਜਾਏ, ਕਿਉਂਕਿ ਇਲੈਕਟ੍ਰਿਕ ਸਾਈਕਲ ਤੇ ਵੀ 5% ਹੈ ਔਰ ਐਨਵਾਇਰਮੈਂਟ ਫਰੈਂਡਲੀ ਹੈ, ਨਾ ਇਹ ਪੈਟਰੋਲ ਮੰਗਦੀ ਹੈ, ਨਾ ਇਹ ਪੋਲੂਸ਼ਨ ਕਰਦੀ ਹੈ ਔਰ ਲੋਕਾਂ ਦੀ ਸਿਹਤ ਵੀ ਠੀਕ ਰਹਿੰਦੀ ਹੈ। ਤਾਂ ਸਾਈਕਲ 5% ਤੇ ਹੋਣਾ ਚਾਹੀਦਾ ਹੈ।
ਠੀਕ ਹੈ।
ਔਰ ਜਦੋਂ ਦਾ ਇਹ 5% ਹੋਇਆ, ਪੂਰੀ ਇੰਡਸਟਰੀ ਦੇ ਵਿੱਚ ਬਹੁਤ ਖੁਸ਼ੀ ਦੀ ਲਹਿਰ ਹੈ ਔਰ ਸਾਡੇ ਜਿਹੜੇ ਸਾਈਕਲ ਮੈਨੂਫੈਕਚਰਰ ਨੇ, ਡੀਲਰਸ ਨੇ, they are all very happy. ਬਹੁਤ ਹੀ ਸ਼ੁਕਰਗੁਜ਼ਾਰ ਹਾਂ ਅਸੀਂ ਮੋਦੀ ਜੀ ਦਾ ਔਰ ਫਾਈਨਾਂਸ ਮਿਨਿਸਟਰ ਦਾ ਵੀ ਇਹਨਾਂ ਨੇ ਸਾਈਕਲ ਦੇ ਉੱਤੇ ਜਿਹੜਾ 5% ਦੀ ਸਾਡੀ ਲੌਂਗ ਸਟੈਂਡਿੰਗ ਡਿਮਾਂਡ ਸੀਗੀ, ਉਹ ਮੰਨੀ ਹੈ।
ਤੇ ਜਿਹੜਾ ਇਹ ਸਲੈਬ ਦਾ ਡਿਫਰੈਂਸ ਆਇਆ ਸਰ, ਜਿਹੜਾ ਪਹਿਲੇ 12% ਸੀਗਾ, ਹੁਣ ਇਹ 5% ਦੇ ਅੰਦਰ ਆ ਗਿਆ ਹੈ, ਤੇ ਕੰਜ਼ਿਊਮਰ ਲਈ ਹੁਣ ਜਿਹੜਾ ਹੈ ਉਹ ਡਿਸਕਾਊਂਟਡ ਰੇਟ ਤੇ ਸਾਈਕਲਸ ਮਿਲੂਗੀ ਹੁਣ?
ਬਿਲਕੁਲ, 22 ਤਰੀਕ ਤੋਂ ਹੀ, ਕੱਲ ਤੋਂ ਹੀ ਮਿਲਣਾ ਸ਼ੁਰੂ ਹੋ ਗਿਆ। ਅਸੀਂ ਤਾਂ ਸ਼ੁੱਕਰਵਾਰ ਨੂੰ ਜਿਹੜੀ ਡਿਸਪੈਚਿਸ ਕਰਨੀਆਂ ਸੀ, ਅਸੀਂ ਸ਼ੁੱਕਰਵਾਰ ਨੂੰ ਟਰੱਕ ਲੋਡ ਕਰਕੇ ਘਰ ਹੀ ਖੜੇ ਕੀਤੇ ਅਸੀਂ, ਉਹਨਾਂ ਦੀ ਬਿਲਿੰਗ ਹੀ 22 ਤਰੀਕ ਸਵੇਰੇ ਕੀਤੀ ਹੈ। ਅਸੀਂ ਤਾਂ ਕੋਈ 20-22 ਹਜ਼ਾਰ ਸਾਈਕਲ 22 ਤਰੀਕ ਸਵੇਰੇ ਡਿਸਪੈਚ ਕੀਤੀ ਹੈ, ਇਸੇ ਕਰਕੇ ਵੀ ਤਾਂ ਕਿ ਕੰਜ਼ਿਊਮਰ ਨੂੰ ਉਹਦਾ ਬੈਨੀਫਿਟ ਮਿਲੇ, ਸਾਡੇ ਡੀਲਰਸ ਨੂੰ ਬੈਨੀਫਿਟ ਮਿਲੇ ਔਰ ਪੂਰੀ ਸਾਈਕਲ ਕਮਿਊਨਿਟੀ ਦੇ ਵਿੱਚ, ਸਾਡੇ ਡੀਲਰਸ ਦੇ ਵਿੱਚ ਵੀ ਬਹੁਤ ਇਹਦਾ ਉਤਸ਼ਾਹ ਹੈਗਾ ਵੀ ਹੁਣ ਸਾਈਕਲ ਦੀ ਸੇਲ ਵਧੇਗੀ ਔਰ ਜਿਹੜੇ ਕੰਜ਼ਿਊਮਰ ਹੈ ਉਹ ਵੀ ਖੁਸ਼ ਹੋਣਗੇ।
Benefit ਮਿਲ ਸਕੇ।
ਔਰ ਠੀਕ ਹੈ, ਜਿਹੜਾ ਡਿਫਰੈਂਸ ਹੈਗਾ 5% ਹੋ ਗਏ, ਪਹਿਲਾਂ 12 ਸੀ, 7% ਦਾ ਡਾਇਰੈਕਟ ਕੰਜ਼ਿਊਮਰ ਨੂੰ ਬੈਨੀਫਿਟ ਹੋਏਗਾ ਡੈਫੀਨਿਟਲੀ, ਕਿਉਂਕਿ ਕੰਪੋਨੈਂਟਸ ਜਿਹੜੇ ਨੇ ਉਹ ਵੀ 5% ਤੇ ਹੋ ਗਏ, ਲੇਕਿਨ ਰਾਅ ਮਟੀਰੀਅਲ ਅੱਜ ਵੀ 18% ਤੇ ਹੈ।
7%
ਜਿਹੜੀ ਸਾਡੀ ਸਮਾਲ ਸਕੇਲ ਇੰਡਸਟਰੀ ਹੈ, ਉਹ ਥੋੜੀ ਜੀ ਜ਼ਰੂਰ ਮੁਸ਼ਕਿਲ ਚ ਆ ਰਹੀ ਹੈ ਵੀ ਉਹਨਾਂ ਨੇ 18% ਤੇ ਰਾਅ ਮਟੀਰੀਅਲ ਖਰੀਦ ਕੇ 5% ਤੇ ਸਪੇਅਰ ਪਾਰਟ ਸਾਨੂੰ ਬਣਾ ਕੇ ਦੇਣਗੇ।
ਜਿਹੜੇ ਸਾਈਕਲ ਦੇ ਪਾਰਟਸ ਨੇ ਉਹ 18% ਤੇ ਨੇ।
ਨੋ, ਸਾਈਕਲ ਦੇ ਪਾਰਟਸ 5% ਚ ਨੇ, ਲੇਕਿਨ ਰਾਅ ਮਟੀਰੀਅਲ 18% ਹੈ। ਤੇ ਉਹਨਾਂ ਦਾ ਜਿਹੜਾ 12 13%, 13% ਦੇ ਕਰੀਬ ਰਿਫੰਡ ਬਣੇਗਾ। ਬਸ 13% ਤਾਂ ਨਹੀਂ ਐਕਚੁਅਲੀ ਬਣੇਗਾ, ਕਿਉਂਕਿ ਉਹਦੀ ਮੈਨੂਫੈਕਚਰਿੰਗ ਕਾਸਟ ਵੀ ਹੈ, ਲੇਬਰ ਕਾਸਟ ਵੀ ਹੈ, ਪ੍ਰੋਫਿਟ ਵੀ ਹੈ। ਤਾਂ 8 ਜਾਂ 10% ਜੋ ਵੀ ਉਹਨਾਂ ਦਾ ਰਿਫੰਡ ਬਣੇਗਾ, ਉਹ ਉਹਨਾਂ ਨੂੰ ਅਪਲਾਈ ਕਰਨਾ ਪਏਗਾ ਔਰ ਉਹਦੇ 'ਚ ਉਹਨਾਂ ਨੂੰ ਹੋ ਸਕਦਾ ਹੈ 2 ਮਹੀਨੇ, 3 ਮਹੀਨੇ ਦਾ ਟਾਈਮ ਲੱਗ ਜਾਏ, ਲੇਕਿਨ ਉਹਨਾਂ ਦਾ ਫਿਰ ਬੈਂਕ ਲਿਮਿਟਸ ਯੂਜ਼ ਕਰਨਗੇ ਜਾਂ ਕੁਝ ਉਹਨਾਂ ਦਾ ਕੈਪੀਟਲ ਇੰਪਲੋਏ ਹੋਏਗਾ, ਉਹਦੇ ਕਰਕੇ ਥੋੜੀ ਬਹੁਤ ਫਾਈਨੈਂਸ਼ੀਅਲ ਕਾਸਟ ਜ਼ਰੂਰ ਵਧੇਗੀ।
ਰਾਈਟ, ਕੈਪੀਟਲ ਕਾਸਟ ਵੱਧ ਜਾਏਗੀ।
ਕੈਪੀਟਲ ਕਾਸਟ ਉਹਨਾਂ ਦੀ ਵਧੇਗੀ, ਉਹ ਅਸੀਂ ਉਹਨਾਂ ਨੂੰ ਕੰਪਨਸੇਟ ਕਰਾਂਗੇ। ਬਾਕੀ ਜਿਹੜੇ ਸਾਈਕਲ ਮੈਨੂਫੈਕਚਰਰ ਨੇ, ਉਹ ਸਾਰੇ ਅੰਦਰ ਆਪਣੇ ਅੰਦਰ ਸਿਰਫ 20 ਜਾਂ 25% ਸਮਾਨ ਅੰਦਰ ਬਣਾਉਂਦੇ ਆ, 80% ਕੰਪੋਨੈਂਟਸ ਅਸੀਂ ਮਾਰਕੀਟ ਤੋਂ ਲੈਣੇ ਆ। ਸਾਈਕਲ ਮੈਨੂਫੈਕਚਰਰ ਜਿਹੜੇ ਸਾਈਕਲ ਅਸੈਂਬਲਰ ਹੈ, ਉਹਨਾਂ ਨੂੰ ਇੰਨਾ ਮੁਸ਼ਕਿਲਾਤ ਨਹੀਂ ਆਏਗੀ। ਉਹਨਾਂ ਦਾ ਰਿਫੰਡ ਬਣੇਗਾ ਤਾਂ ਬਹੁਤ ਥੋੜਾ ਬਣੇਗਾ, ਲੇਕਿਨ ਕੰਪੋਨੈਂਟ ਸਪਲਾਇਰ ਜਿਹੜੇ ਸਮਾਲ ਸਕੇਲ 'ਚ ਨੇ, ਉਹਨਾਂ ਨੂੰ ਜ਼ਰੂਰ ਥੋੜੀ ਬਹੁਤ ਤਕਲੀਫ ਆਏਗੀ। ਲੇਕਿਨ ਅਸੀਂ ਪੂਰੀ ਉਮੀਦ ਰੱਖਦੇ ਹਾਂ ਵੀ ਜਿਸ ਤਰ੍ਹਾਂ ਅੱਜ ਇਨਕਮ ਟੈਕਸ ਦਾ ਜਿਹੜਾ ਆਨਲਾਈਨ ਅਸੀਂ ਰਿਟਰਨ ਭਰਦੇ ਹਾਂ, ਆਨਲਾਈਨ ਸਾਡੇ ਫੈਸਲੇ ਹੋ ਜਾਂਦੇ ਨੇ, ਆਉਣ ਵਾਲੇ ਟਾਈਮ 'ਚ GST ਦੇ ਵੀ ਰਿਫੰਡ ਜਿਹੜੇ ਨੇ, ਉਹ ਵੀ ਆਨਲਾਈਨ ਮਿਲਣਗੇ ਔਰ ਆਨਲਾਈਨ ਹੀ ਸਾਰਾ ਕੰਮ ਹੋਏਗਾ। ਮੈਂ ਤਾਂ ਸਾਰੀ ਇੰਡਸਟਰੀ ਨੂੰ, ਆਪਣੇ ਜਿਹੜੇ ਜਿੰਨੇ ਵੀ ਵੈਂਡਰਸ ਨੇ, ਉਹਨਾਂ ਨੂੰ ਇਹੀ ਅਪੀਲ ਕਰਦੇ ਹਾਂ ਵੀ ਤੁਸੀਂ ਆਪਣੇ ਅਕਾਊਂਟਸ ਪ੍ਰੋਪਰ ਰੱਖੋ, ਤੁਸੀਂ ਪ੍ਰੋਪਰ ਮਾਲ ਸਹੀ ਮੈਨੂਫੈਕਚਰਰ ਤੋਂ ਸਟੀਲ ਖਰੀਦੋ, ਪੂਰੇ GST ਪੇ ਕਰਕੇ ਲਓ ਔਰ ਪੂਰੇ GST ਪੇ ਕਰਕੇ ਤੁਸੀਂ ਅੱਗੇ ਬਿਲਿੰਗ ਕਰੋ। ਜੋ ਸਕ੍ਰੈਪ ਵੀ ਵੇਚੋ, ਉਹਦੇ ਵੀ ਤੁਸੀਂ ਪ੍ਰੋਪਰ ਬਿੱਲ ਬਣਾਓ ਔਰ ਪੂਰਾ ਅਗਰ ਡਾਕੂਮੈਂਟਸ ਰੱਖਣਗੇ, ਜਿਸ ਤਰ੍ਹਾਂ ਇਨਕਮ ਟੈਕਸ 'ਚ ਅਸੀਂ ਪੂਰੇ ਡਾਕੂਮੈਂਟਸ ਰੱਖਦੇ ਹਾਂ, ਪੂਰੇ ਡਾਕੂਮੈਂਟਸ ਅਸੀਂ ਆਨਲਾਈਨ ਫੀਡ ਕਰਦੇ ਹਾਂ ਔਰ ਸਾਨੂੰ ਰਿਫੰਡ ਆਟੋਮੈਟਿਕਲੀ ਮਿਲਦਾ ਹੈ, ਇਸ ਤਰ੍ਹਾਂ ਹੀ GST ਦਾ ਵੀ ਆਉਣ ਵਾਲੇ ਟਾਈਮ, ਚਾਹੇ ਸਾਲ ਲੱਗੇ, 2 ਸਾਲ ਲੱਗੇ, ਸਾਡਾ GST refund ਵੀ ਆਨਲਾਈਨ ਹੋ ਜਾਏਗਾ ਔਰ ਲੋਕਾਂ ਨੂੰ ਇਹ ਵੀ ਜਿਹੜੀ
ਹੁਣ ਕੋਈ ਵੀ ਨਈ ਚੀਜ਼ ਆਉਂਦੀ, ਉਹਦੇ ਨਾਲ ਕੁਝ ਨਏ ਚੈਲੰਜਸ ਨਾਲ ਹੀ ਆਉਂਦੇ ਨੇ, ਬਟ ਉਹਦੇ ਫਿਰ ਸੋਲੂਸ਼ਨਸ ਵੀ ਨਾਲ ਨਾਲ ਹੁੰਦੇ ਨੇ।
ਪਰ ਉਹਦੀ ਫਿਲਹਾਲ ਹਰ ਚੀਜ਼ ਸਸਤੀ ਹੋਈ ਹੈ, ਈਵਨ ਕਾਰ ਸਸਤੀਆਂ ਹੋਈਆਂ, ਮੋਟਰਸਾਈਕਲ ਸਸਤੇ ਹੋਏ, ਗਰੋਸਰੀ ਸਸਤੀ ਹੋਈ, ਹਰ ਚੀਜ਼ ਸਸਤੀ ਹੋਈ ਹੈ। ਪੂਰੇ ਦੇਸ਼ ਦੇ ਵਿੱਚ ਇਸ ਵੇਲੇ ਖੁਸ਼ੀ ਦੀ ਲਹਿਰ ਹੈ। ਮੋਦੀ ਜੀ ਨੇ ਜਿਹੜਾ 15 ਅਗਸਤ ਨੂੰ ਅਨਾਉਂਸ ਕੀਤਾ ਸੀ ਵੀ ਤੁਹਾਨੂੰ ਮੈਂ ਦੀਵਾਲੀ ਦੇ ਉੱਤੇ ਤੁਹਾਨੂੰ ਇਹਦਾ GST ਦਾ ਬੈਨੀਫਿਟ ਮਿਲੇਗਾ, ਉਹ ਉਹਨਾਂ ਨੇ ਆਪਣਾ ਪ੍ਰੋਮਿਸ ਪੂਰਾ ਕੀਤਾ ਔਰ 22 ਤਰੀਕ ਤੋਂ ਪਹਿਲੇ ਨਵਰਾਤਰੇ ਵਾਲੇ ਦਿਨ ਹੀ ਇੱਕ GST ਨਵਾਂ ਲਾਗੂ ਹੋ ਗਿਆ ਹੈ ਔਰ ਹਰ ਚੀਜ਼ ਦੀਆਂ ਪ੍ਰਾਈਸਿਸ ਰਿਵਾਈਜ਼ ਹੋ ਗਈਆਂ ਡਾਊਨਵਰਡਸ ਔਰ ਪੂਰਾ ਹਿੰਦੁਸਤਾਨ, ਪੂਰੀ ਪਾਪੂਲੇਸ਼ਨ ਹਿੰਦੁਸਤਾਨ ਦੀ ਇਸ ਵੇਲੇ ਬਹੁਤ ਖੁਸ਼ੀ ਮਹਿਸੂਸ ਕਰ ਰਹੀ ਹੈ ਔਰ ਉਹਨਾਂ ਦੀ ਜਿਹੜੀ ਦੀਵਾਲੀ ਹੈਗੀ ਹੈ, ਬਹੁਤ ਹੀ
ਪੂਰਾ ਕੀਤਾ ਹੈ। ਬੈਨੀਫਿਟਡ ਹੈ। ਧਮਾਕਾ ਦੀਵਾਲੀ ਹੋ ਗਈ, ਬੰਪਰ ਦੀਵਾਲੀ।
ਧਮਾਕਾ ਦੀਵਾਲੀ ਮਨਾਉਣਗੇ ਔਰ ਸਾਨੂੰ ਲੋਕਲ ਇੰਡੀਅਨ ਚੀਜ਼ਾਂ ਯੂਜ਼ ਕਰਨੀਆਂ ਚਾਹੀਦੀਆਂ, ਮੇਕ ਇਨ ਇੰਡੀਆ ਨੂੰ ਬੜਾਵਾ ਦੇਣਾ ਚਾਹੀਦਾ ਹੈ।
ਬਿਲਕੁਲ ਸਹੀ ਗੱਲ ਹੈ। ਸਰ, ਜੇਕਰ ਗੱਲ ਕੀਤੀ ਜਾਵੇ 12% ਤੋਂ 5% ਕੰਜ਼ਿਊਮਰ ਬਾਰੇ ਗੱਲ ਕਰੇ ਤੇ ਆਪਾਂ 7% ਕੰਜ਼ਿਊਮਰਸ ਨੂੰ ਰਿਲੀਜ਼ ਕੀਤਾ ਹੈ ਉਹ ਬੈਨੀਫਿਟ ਪੂਰਾ ਮਤਲਬ?
ਬਿਲਕੁਲ ਕਰਤਾ ਜੀ, we have done on the very first day.
ਜੀ।
ਫਿਲਹਾਲ 7% ਪੂਰਾ ਰਿਲੀਜ਼ ਹੋਇਆ।
ਹੂੰ ਹੂੰ
ਜੇ ਕੰਪੋਨੈਂਟਸ ਦੇ ਵਿੱਚ ਥੋੜੀ ਬਹੁਤ ਕੋਈ ਬਦਲਾਵ ਆਏਗਾ, ਅਸੀਂ ਉਹਨੂੰ ਖੁਦ ਅਬਜ਼ੌਰਬ ਕਰਾਂਗੇ। ਅਸੀਂ ਕੰਜ਼ਿਊਮਰ ਨੂੰ 7% ਦਾ ਬੈਨੀਫਿਟ ਅਲਾਉ ਕਰਤਾ ਹੈਗਾ 22 ਤਰੀਕ ਤੋਂ ਔਰ ਉਹ ਚੱਲਦਾ ਰਹੇਗਾ।
ਤੇ ਜੇਕਰ ਗੱਲ ਕਰੀਏ, ਇੱਕ ਸਾਈਕਲ ਪਹਿਲੇ ਇਸ ਪੂਰੇ GST 2.0 ਤੋਂ ਕਿੰਨੀ ਦੀ ਹੁੰਦੀ ਸੀ, ਹੁਣ ਡਿਸਕਾਊਂਟ ਤੋਂ ਬਾਅਦ ਕਿੰਨੀ ਕੰਜ਼ਿਊਮਰਸ ਨੂੰ ਪਏਗੀ ਉਹ ਸਾਈਕਲ?
ਦੇਖੋ, ਜਿਹੜੀ ਬੱਚਿਆਂ ਦੀ ਸਾਈਕਲ ਆ, ਉਹ 'ਤੇ 200 ਰੁਪਏ, 200 ਰੁਪਏ ਤੱਕ ਉਹਨਾਂ ਨੂੰ ਬੈਨੀਫਿਟ ਹੋਏਗਾ। ਜਿਹੜੀ ਵੱਡੀ ਸਾਈਕਲ ਹੈਗੀ ਹੈ, ਆਪਣੀ ਗੇਅਰ ਵਾਲੀ ਜਾਂ ਅੱਛੀ ਮਹਿੰਗੀ ਮਹਿੰਗੀ ਲਗਜ਼ਰੀ ਬਾਈਸਾਈਕਲ, ਉਹਦੇ ਵਿੱਚ 700 800 ਰੁਪਏ ਤੱਕ ਬੈਨੀਫਿਟ ਮਿਲੇਗਾ ਜੀ।
ਲਗਜ਼ਰੀ ਬਾਈਸਾਈਕਲਸ ਜਿਹੜੇ ਨੇ ਜੀ, ਮੇਜਰ ਬੈਨੀਫਿਟ ਪਏਗਾ। ਤੇ ਅੱਜ ਦੇ ਟਾਈਮ ਤੇ ਜੇਕਰ ਗੱਲ ਕਰੀਏ ਤੇ ਆਪਣੀ ਕੰਪਨੀ ਇਸ ਸਮੇਂ ਕਿੰਨੇ ਪ੍ਰੋਡਕਟਸ ਬਣਾ ਰਹੀ ਹੈ ਇਨ ਟਰਮਸ ਆਫ ਸਾਈਕਲਸ ਦੀ ਗੱਲ ਕਰੀਏ ਤਾਂ?
ਅਸੀਂ 200 ਤੋਂ ਉੱਪਰ ਡਿਫਰੈਂਟ ਮਾਡਲਸ ਬਣਾ ਰਹੇ ਹਾਂ ਔਰ ਅਸੀਂ 10,000 ਪਲੱਸ ਸਾਈਕਲ ਬਣਾ ਰਹੇ ਹਾਂ ਔਰ ਉਹਦੇ ਚੋਂ ਅਸੀਂ ਇਸ ਵੇਲੇ 1000 ਪਲੱਸ ਸਾਈਕਲ ਐਕਸਪੋਰਟ ਵੀ ਕਰ ਰਹੇ ਹਾਂ ਔਰ ਅਸੀਂ ਯੂਰਪ ਔਰ ਅਮਰੀਕਾ ਵੀ ਐਕਸਪੋਰਟ ਕਰ ਰਹੇ ਹਾਂ। ਅੱਛੀ ਗਰੋਥ ਸਾਨੂੰ ਇਸ ਸਾਲ ਮਿਲੇਗੀ ਔਰ ਉਮੀਦ ਕਰਦੇ ਹਾਂ not only bicycle industry, ਪੂਰੇ ਭਾਰਤ ਦੀ ਇੰਡਸਟਰੀ ਜਿਹੜੀ ਹੈ ਉਹ ਗਰੋ ਕਰੇਗੀ।
ਰਾਈਟ। 2025 2026 ਤੁਸੀਂ ਬਾਈਸਾਈਕਲ ਇੰਡਸਟਰੀ ਨੂੰ ਕਿਸ ਤਰੀਕੇ ਦੇ ਨਾਲ ਦੇਖਦੇ ਹੋ?
ਐਟਲੀਸਟ 8 ਤੋਂ 10% ਦੀ ਗਰੋਥ ਹੋਣੀ ਚਾਹੀਦੀ ਹੈ।
ਓ ਵਾਓ। ਕਈ ਲੋਕਾਂ ਦਾ ਕਹਿਣਾ ਹੈ ਕਿ ਜਿਹੜਾ ਹੁਣ because manufacturers ਦੇ ਅਗਰ ਅਲੱਗ-ਅਲੱਗ ਸਲੈਬਸ ਆ ਰਹੇ ਨੇ ਰੇਟ ਨਾਲ, ਪਰਚੇਜ਼ਿੰਗ ਦੇ ਪੁਆਇੰਟ ਆਫ View ਨਾਲ, ਰਾਅ ਮਟੀਰੀਅਲ ਦੀ ਗੱਲ ਕਰੀਏ, ਜਿਹੜਾ ਸੈਲਿੰਗ ਹੈ ਉਹ 5% ਤੇ ਆ ਗਿਆ। ਲੋਕਾਂ ਨੂੰ ਇਹ ਲੱਗ ਰਿਹਾ ਕਿ ਜਿਹੜਾ ਪੇਪਰ ਵਰਕ ਹੈ, because capital involved ਹੋ ਜਾਏਗੀ, ਜਿਹੜੀ ਗੱਲ ਕਰੀਏ IDS ਬਾਰੇ, ਤੇ ਉਹਨਾਂ ਨੂੰ ਲੱਗ ਰਿਹਾ ਕਿ ਇਹ ਥੋੜਾ ਜ਼ਿਆਦਾ ਟਾਈਮ ਟੇਕਿੰਗ ਕੰਜ਼ਿਊਮਿੰਗ ਪ੍ਰੋਸੈਸ ਹੋ ਜਾਏਗਾ, ਅਸੀਂ ਫਿਰ ਵੀ ਪੇਪਰ ਵਰਕ ਦੇ ਅੰਦਰ ਹੀ ਕਾਫੀ ਜ਼ਿਆਦਾ ਫਸ ਕੇ ਰਹਿ ਜਾਵਾਂਗੇ। ਲੱਗਦਾ ਤੁਹਾਨੂੰ ਸਰ ਕਿ
ਦੇਖੋ, ਇਹ ਤਾਂ ਅੱਗੇ ਵੀ ਸੀਗਾ, ਜਿਹੜਾ ਤੁਸੀਂ ਜੋ ਤੁਸੀਂ ਜਿਸ ਭਾਅ ਚੀਜ਼ ਖਰੀਦਦੇ ਹੋ, ਜੋ ਵੀ ਅਗਰ ਤੇ ਅਸੀਂ ਜੋ GST ਤੁਸੀਂ ਪੇ ਕਰਦੇ ਹੋ on your buying, then you are selling, ਉਹਦਾ ਡਿਫਰੈਂਸ ਜਿਹੜਾ ਉਹ ਤੁਸੀਂ ਰਿਫੰਡ ਲੈਣਾ ਹੈ ਜਾਂ ਤੁਸੀਂ ਟੈਕਸ ਜਮ੍ਹਾਂ ਕਰਾਉਣਾ ਹੈ, ਪੇਪਰ ਵਰਕ ਤਾਂ ਉਨਾ ਹੀ ਹੈ। ਇਹ ਤਾਂ ਜਿਹੜਾ ਪੂਰੇ ਅਕਾਊਂਟਸ ਰੱਖੇਗਾ, ਪੂਰਾ ਸਹੀ ਕੰਮ ਕਰੇਗਾ, ਉਹੀ ਕਾਮਯਾਬ ਹੋ ਸਕਦਾ ਹੈ। ਜਿਹੜਾ ਕੋਈ GST number ਲੋਕ ਨਹੀਂ ਸੀ ਲੈਂਦੇ, ਉਹ ਲੈਣਗੇ ਹੁਣ, ਉਹਨੂੰ ਲੈਣਾ ਪਏਗਾ।
ਕਰਪਸ਼ਨ ਖਤਮ ਹੋਏਗਾ ਇਹਦੇ ਨਾਲ ਕਾਫੀ ਹੱਦ ਤੱਕ?
ਕਰਪਸ਼ਨ ਖਤਮ ਹੋਏਗੀ ਬਿਲਕੁਲ, ਖਤਮ ਤਾਂ ਨਹੀਂ, ਘਟੇਗੀ ਜ਼ਰੂਰ।
ਘਟੇਗੀ।
ਔਰ ਜਿਹੜਾ ਅੱਗੇ ਵੀ ਜਦੋਂ GST ਲਾਗੂ ਹੋਇਆ ਸੀਗਾ, ਉਦੋਂ ਕਈ ਲੋਕਾਂ ਨੇ ਰੌਲਾ ਪਾਇਆ ਜੀ ਅਸੀਂ ਹਿਸਾਬ ਨਹੀਂ ਰੱਖਦੇ ਜੀ, ਸਾਨੂੰ ਇਹ ਮਸਲਾ ਹੋ ਜਾਏਗਾ, ਉਹ ਹੋ ਜਾਏਗਾ। ਤੇ ਸਰਕਾਰ ਨੇ ਕਿਹਾ ਸੀ ਜਿਹੜਾ ਹਿਸਾਬ ਨਹੀਂ ਰੱਖ ਸਕਦਾ, ਉਹ ਵਪਾਰ ਕਰਨ ਦੇ ਕਾਬਿਲ ਨਹੀਂ ਹੈਗਾ। ਤੇ ਤੁਸੀਂ ਆਪਣਾ ਪੂਰਾ ਅਕਾਊਂਟ ਰੱਖੋ, ਪੂਰਾ ਹਿਸਾਬ ਰੱਖੋ, ਪੂਰੀ ਆਪਣੀ ਪਰਚੇਜ਼ ਸਹੀ ਢੰਗ ਨਾਲ ਕਰੋ, ਆਪਣਾ GST ਪੇ ਕਰੋ, GST charge ਕਰੋ। ਉਹਦੇ 'ਚ ਕੋਈ ਫਰਕ ਨਹੀਂ ਹੈ। ਜਿੰਨਾ ਤੁਸੀਂ ਪ੍ਰੋਫਿਟ ਲੈਣਾ ਹੈਗਾ ਲਓ, ਜੋ ਤੁਹਾਨੂੰ ਮਿਲਣਾ ਉਹਦੇ ਉੱਤੇ ਤੁਸੀਂ GST ਪੇ ਕਰੋ। ਜੋ ਤੁਸੀਂ ਪਰਚੇਜ਼ ਕਰ ਰਹੇ ਹੋ, ਸੇਲ ਕਰ ਰਹੇ ਹੋ, ਉਹਦਾ ਡਿਫਰੈਂਸ ਦੇ ਉੱਤੇ ਤੁਹਾਨੂੰ GST ਪੇ ਕਰਨਾ ਹੈ। ਬਾਕੀ ਜੋ ਤੁਸੀਂ ਆਲਰੇਡੀ GST paid ਹੈ, ਉਹਦਾ ਤੁਹਾਨੂੰ ਵਾਪਸ ਮਿਲ ਜਾਣਾ। ਕੋਈ it is not a big issue.
Big ਰਾਈਟ ਰਾਈਟ
It is mindset ਹੈਗਾ ਲੋਕਾਂ ਦਾ। ਹਾਂ, ਤੇ ਹੁਣ ਕਾਫੀ ਲੋਕ, ਜਦੋਂ ਦਾ GST ਆਇਆ ਹੈਗਾ, ਕਾਫੀ ਲੋਕ ਨੇ ਆਪਣੇ ਅਕਾਊਂਟਸ ਠੀਕ ਕਰ ਲਏ ਨੇ। ਹੁਣ ਜਿਹੜੇ ਥੋੜ੍ਹੇ ਬਹੁਤ ਰਹਿ ਗਏ, ਉਹ ਵੀ ਕਰਨਗੇ, ਤਾਂ ਹੀ ਉਹ ਕਾਮਯਾਬ ਹੋਣਗੇ।
ਕਰਨਗੇ, ਸੋ ਇਨ ਅ ਵੇ, ਲਾਸਟ 'ਚ ਮੈਂ ਅਗਰ ਇਹ ਪੁੱਛਾਂ ਕਿ ਜਿਹੜੀ ਇਹ ਚਾਰ ਸਲੈਬਸ ਤੋਂ ਲੈ ਕੇ ਹੁਣ ਦੋ ਸਲੈਬਸ ਹੋਈ ਹੈ, ਉਹ ਕੰਪਲੀਟਲੀ ਵਿਨ ਵਿਨ ਸਿਚੁਏਸ਼ਨਸ ਹੋਈ ਹੈ from manufacturing point of View ਦੇ ਨਾਲ ਔਰ ਕੰਜ਼ਿਊਮਰ ਪੁਆਇੰਟ ਆਫ View ਨਾਲ?
ਨਹੀਂ, For everybody it is a win win situation.
Anything else you would like to convey through our channel, talking about your brand, talking about your cycle industry and how the future you see, whether it is EV or whether it is cycles, how do you see cycles in coming time?
ਦੇਖੋ, ਸਾਈਕਲ, ਬੱਚਿਆਂ ਦੀ ਸਾਈਕਲ ਤਾਂ ਚਲਦੀ ਰਹੇਗੀ, ਲੇਕਿਨ ਠੀਕ ਹੈ, ਸਟੈਂਡਰਡ ਸਾਈਕਲ ਜ਼ਰੂਰ ਸਾਡੀ ਥੋੜ੍ਹੀ ਘੱਟ ਹੋਈ ਹੈ, ਲੇਕਿਨ ਉਹਦੇ ਜਿੰਨੀ ਸਟੈਂਡਰਡ ਸਾਈਕਲ ਘਟੀ ਹੈ, ਉਨੀ ਫੈਂਸੀ ਸਾਈਕਲ ਜਿਹਨੂੰ ਕਹਿੰਦੇ ਹਾਂ ਅਸੀਂ ਜਾਂ ਹਾਈ ਐਂਡ ਸਾਈਕਲ ਦੀ ਸੇਲ ਵਧ ਰਹੀ ਹੈ। Then government ਵੀ ਆਪਣੇ ਜਿੰਨੇ ਵੀ ਸਰਵ ਸਿੱਖਿਆ ਅਭਿਆਨ ਦੇ ਵਿੱਚ ਸਾਈਕਲਾਂ ਲੈ ਕੇ ਦੇ ਰਹੀ ਹੈ, ਉਹਦੇ ਨਾਲ ਵੀ ਸਾਡੇ ਕੰਟਰੀ ਦੀ ਲਿਟਰੇਸੀ ਰੇਟ ਵਧਿਆ ਹੈਗਾ। ਤੇ ਸਾਈਕਲ ਤਾਂ ਚਲਦੀ ਰਹਿਣੀ ਹੈ। ਠੀਕ ਹੈ, ਜਿਹੜੇ ਸਾਈਕਲ ਦੇ ਉੱਤੇ ਜੇ ਕੁਛ ਈਜ਼ੀ ਫਾਈਨਾਂਸ ਨਹੀਂ ਮਿਲਦਾ, ਮੋਟਰਸਾਈਕਲ 'ਤੇ ਈਜ਼ੀ ਫਾਈਨਾਂਸ ਮਿਲਦਾ ਤੇ ਲੋਕ ਮੋਟਰਸਾਈਕਲ ਵੱਲ ਜਾਂਦੇ ਹੈ। ਲੇਕਿਨ ਫਿਰ ਵੀ ਸਾਈਕਲ ਦੀ ਸੇਲ ਖਤਮ ਨਹੀਂ ਹੋਏਗੀ, ਸਾਈਕਲ ਚੱਲਦਾ ਹੀ ਰਹੇਗਾ। ਔਰ ਆਉਣ ਵਾਲੇ ਟਾਈਮ 'ਚ ਇਹ GST ਘੱਟ ਹੋਣ ਨਾਲ ਲੋਕੀ ਜ਼ਰੂਰ ਸਾਈਕਲ ਜ਼ਿਆਦਾ ਲੈਣਗੇ। ਔਰ ਜੇ ਗਵਰਨਮੈਂਟ ਕੋਈ ਥੋੜ੍ਹਾ ਜਿਹਾ ਖਿਆਲ ਕਰੇ, ਥੋੜ੍ਹੇ ਬਹੁਤ ਸਾਈਕਲਿੰਗ ਇਨਫਰਾਸਟਰਕਚਰ ਦੇ ਵੱਲ ਦੇਖਿਆ ਜਾਏ, ਕੋਈ ਸਾਈਕਲਿੰਗ ਲੇਨਸ ਅੱਛੀਆਂ ਬਣਨ, ਕੋਈ ਲੋਕ ਸੇਫ ਸਾਈਕਲਿੰਗ ਇਨਫਰਾਸਟਰਕਚਰ ਜੇ ਹੋਏਗਾ ਤੇ ਸਾਈਕਲ ਦੀ ਡਿਮਾਂਡ ਬਹੁਤ ਵਧੇਗੀ।
ਬਹੁਤ ਵਧੇਗੀ।
ਹੁਣ ਅੱਜ ਲੋਕ ਆਪਣੇ ਬੱਚਿਆਂ ਨੂੰ ਸਾਈਕਲ ਤੇ ਸਕੂਲ ਨਹੀਂ ਭੇਜਦੇ ਕਿਉਂਕਿ ਉਹ ਕਹਿੰਦੇ ਆ ਵੀ ਬੱਚੇ ਸੇਫ ਨਹੀਂ ਹੈਗੇ।
ਸਿਕਿਉਰਿਟੀ ਪੁਆਇੰਟ ਆਫ View ਨਾਲ।
ਉਹ ਆਪਣੇ ਘਰ ਦੇ ਆਸ-ਪਾਸ ਜਾਂ ਆਪਣੀ ਕਮਿਊਨਿਟੀ ਦੇ ਵਿੱਚ ਹੀ ਸਾਈਕਲਿੰਗ ਕਰਦੇ ਨੇ। ਲੇਕਿਨ ਚਾਹੀਦਾ ਇਹ ਹੈ ਵੀ ਸਾਈਕਲਿੰਗ ਇਨਫਰਾਸਟ੍ਰਕਚਰ ਬਣੇ, ਸਾਈਕਲਿੰਗ ਲੇਨ ਸੈਪਰੇਟ ਹੋਣ, ਲੋਕ ਸਾਈਕਲ ਤੇ ਆਪਣੇ ਸਕੂਲ ਜਾਣ ਬੱਚੇ ਜਾਂ ਸਾਈਕਲ ਦੇ ਉੱਤੇ ਲੋਕ ਆਪਣੇ ਕੰਮ ਤੇ ਜਾਣ। ਉਹਨਾਂ ਦੀ ਸਿਹਤ ਵੀ ਅੱਛੀ ਰਹੇਗੀ ਔਰ ਇਨਫਰਾਸਟ੍ਰਕਚਰ ਵੀ ਅੱਛਾ ਰਹੇਗਾ, ਪੋਲੂਸ਼ਨ ਵੀ ਘੱਟ ਹੋਏਗਾ ਔਰ ਸ਼ਹਿਰਾਂ ਦੇ ਵਿੱਚ ਕੰਜੈਸ਼ਨ ਵੀ ਘਟੇਗਾ।
ਰਾਈਟ। ਜੇਕਰ ਗੱਲ ਕਰੀਏ ਸਰ ਤੁਹਾਡੇ ਬ੍ਰਾਂਡ ਬਾਰੇ, ਏਵਨ ਬਾਰੇ ਗੱਲ ਕਰੀਏ, ਅੱਜ ਦੇ ਟਾਈਮ ਤੇ ਇੱਕ ਦਿਨ ਦੇ ਅੰਦਰ ਕਿੰਨੀ ਮੈਨੂਫੈਕਚਰਿੰਗ ਹੁੰਦੀ ਹੈ ਔਰ ਇੱਕ ਦਿਨ ਦੇ ਅੰਦਰ ਕਿੰਨੀ ਸੇਲਸ ਹੁੰਦੀ ਹੋਏਗੀ?
ਅਸੀਂ ਦੇਖੋ 10,000 ਪਲੱਸ ਸਾਈਕਲ ਰੋਜ਼ ਬਣਾ ਰਹੇ ਹਾਂ।
ਜੀ ਸਰ।
ਹੁਣ ਸਾਨੂੰ ਵਾਲਮਾਰਟ ਤੋਂ ਵੀ ਆਰਡਰ ਆ ਗਿਆ। ਲੋਕ ਕਹਿੰਦੇ ਵੀ ਅਮਰੀਕਾ ਦੀ ਟੈਰਿਫ ਆ ਗਿਆ, ਕੁਛ ਆ ਗਿਆ, ਲੇਕਿਨ ਟੈਰਿਫ ਦਾ ਜ਼ਰੂਰ ਕੁਝ ਆਈਟਮਸ ਤੇ ਫਰਕ ਪਿਆ ਹੈਗਾ, ਲੇਕਿਨ ਸਾਈਕਲ ਦੇ ਆਰਡਰ ਦੇ ਉੱਤੇ ਕੋਈ ਫਰਕ ਨਹੀਂ ਪਿਆ। ਉਹਨਾਂ ਨੇ ਉੱਥੇ ਉਹਨੇ ਰੇਟ ਵਧਾ ਦਿੱਤੇ, ਉਹਨਾਂ ਨੂੰ ਉੱਥੇ ਆਪਣੇ ਉਹਨਾਂ ਦੇ ਕੰਜ਼ਿਊਮਰ ਨੂੰ ਮਹਿੰਗਾ ਪਏਗਾ। ਲੇਕਿਨ ਇੱਥੋਂ ਕਿਉਂਕਿ ਅਮਰੀਕਾ 'ਚ ਕੋਈ ਸਾਈਕਲ ਨਹੀਂ ਬਣਦੀ, ਉਹਨਾਂ ਨੇ ਇੰਡੀਆ ਤੋਂ ਲੈਣੀ ਹੈ, ਚਾਈਨਾ ਤੋਂ ਲੈਣੀ, ਕਿੱਥੋਂ ਵੀ ਲੈਣੀ। ਲੇਕਿਨ ਕੋਵਿਡ ਤੋਂ ਬਾਅਦ ਅਮਰੀਕਾ ਵੀ, ਯੂਰਪ ਵੀ, ਹਰ ਕੋਈ ਇੰਡੀਆ ਵੱਲ ਦੇਖ ਰਿਹਾ ਹੈ ਔਰ ਇੰਡੀਆ ਦੀ ਇੰਡਸਟਰੀ ਬਹੁਤ ਤਰੱਕੀ ਕਰ ਰਹੀ ਹੈ ਔਰ ਕਾਫੀ ਅੱਛਾ ਟਾਈਮ ਆ ਰਿਹਾ ਆਉਣ ਵਾਸਤੇ। ਆਉਣ ਵਾਲੇ ਟਾਈਮ 'ਚ ਯੂਰਪ ਤੋਂ ਵੀ, ਅਮਰੀਕਾ ਤੋਂ ਵੀ ਕਾਫੀ ਡਿਮਾਂਡ ਆ ਰਹੀ ਹੈ ਸਾਈਕਲ ਦੀ ਵੀ, ਹੋਰ ਪ੍ਰੋਡਕਟਸ ਦੀ ਵੀ, ਔਰ ਅਸੀਂ ਪੂਰੀ ਉਮੀਦ ਕਰਦੇ ਹਾਂ ਵੀ ਆਉਣ ਵਾਲਾ ਟਾਈਮ ਜਿਹੜਾ ਹੈਗਾ ਸਾਡਾ ਇੰਡੀਆ ਦਾ ਬਹੁਤ ਅੱਛਾ।
So you see a bright future for India in terms of cycle industry. And in terms of ਕਿ ਤੁਹਾਡੀ ਡੇਲੀ ਦੀ ਸੇਲ ਦੀ ਗੱਲ ਕਰੀਏ ਤਾਂ ਆਪਣੀ ਡੇਲੀ ਕਿੰਨੀ ਕੁ ਸਾਈਕਲਸ ਸੇਲ ਕਰਦੇ ਆ ਆਪਾਂ?
ਅਸੀਂ 10,000 ਪਲੱਸ ਸਾਈਕਲ ਰੋਜ਼ ਜਿੰਨੀ ਬਣਾ ਰਹੇ ਹਾਂ, ਉਨੀ ਵੇਚ ਰਹੇ ਹਾਂ।
ਨਾਲ ਨਾਲ ਵੇਚ ਰਹੇ।
ਹਾਂ, ਤੇ ਬਾਕੀ ਐਕਸਪੋਰਟ ਦੇ ਵਿੱਚ ਵੀ ਸਾਡੀ ਕਾਫੀ ਅੱਛੀ ਗਰੋਥ ਹੈ। ਇਸ ਸਾਲ ਸਾਡੀ ਐਕਸਪੋਰਟ ਜਿਹੜੀ ਹੈ ਪਿਛਲੇ ਸਾਲ ਨਾਲੋਂ ਡਬਲ ਹੋਏਗੀ। ਇਸ ਸਾਲ ਅਸੀਂ ਕਰੀਬ 200 ਕਰੋੜ ਦੀ ਤਾਂ ਐਕਸਪੋਰਟ ਹੀ ਕਰਾਂਗੇ ਔਰ 1000 ਪਲੱਸ ਕਰੋੜ ਦੀ ਸਾਡੀ within the market, India market ਦੇ ਵਿੱਚ ਸੇਲ ਹੋਏਗੀ।
That means the cycle industry is not only contributing to Ludhiana economy but to India economy a lot. Right. ਇਹ ਸੀਗੇ ਸਾਡੇ ਨਾਲ ਓਂਕਾਰ ਸਿੰਘ ਪਾਹਵਾ ਜੀ, ਏਵਨ ਸਾਈਕਲ ਤੋਂ director, chairman, and I think his insight for GST was equally important because ਜਦ ਆਪਾਂ ਬਿਲਕੁਲ ਗ੍ਰਾਸ ਰੂਟ ਲੈਵਲ ਤੋਂ ਚੀਜ਼ਾਂ ਨੂੰ ਸਮਝਾਂਗੇ ਕਿ GST ਫਾਇਦਾ ਰਿਹਾ ਜਾਂ GST ਚ ਨੁਕਸਾਨ ਰਿਹਾ, ਤੇ if it comes from the right person, ਤੁਹਾਡੇ ਕੋਲ ਰਾਈਟ ਨੌਲੇਜ ਜਾਏਗੀ। ਸਹੀ ਔਰ ਸਟੀਕ ਖਬਰਾਂ ਲਈ ਦੇਖਦੇ ਰਹੋ the City Headlines. Thank you so much for watching.